ਇਸ ਵੇਲੇ ਦੀ ਵੱਡੀ ਖਬਰ Sidhu Moosewala ਕਤਲकांड ਨਾਲ ਜੁੜੀ ਹੋਈ ਹੈ। ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਇੱਕ ਮੁਲਜ਼ਮ ਨੂੰ ਦਿੱਲੀ ਏਅਰਪੋਰਟ ਤੋਂ ਕਾਬੂ ਕੀਤਾ ਗਿਆ। ਤਾਂ ਦਿੱਲੀ ਪੁਲਿਸ ਵੱਲੋਂ ਏਅਰਪੋਰਟ ਤੇ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਇੱਕ ਮੁਲਜ਼ਮ ਜੋ Sidhu Moosewala ਕਤਲकांਡ 'ਚ ਜਿਸ ਦਾ ਨਾਂ ਹੈ, ਉਸ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ ਜੁਗਨੂ, ਜੋ ਕਿ ਵੱਡਾ ਜਿਹੜਾ ਨਾਮੀ ਜਿਹੜਾ ਗੈਂਗਸਟਰ ਆ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਜੀਵਨ ਜੋਤ ਉਰਫ ਜੁਗਨੂ ਨੂੰ ਮਾਨਸਾ ਪੁਲਿਸ ਜਿਹੜੀ ਆ ਹੁਣ ਮਾਨਸਾ ਲੈ ਕੇ ਆਏਗੀ, ਜੋ ਜਲਦ ਹੀ ਰਵਾਨਾ ਹੋ ਰਹੀ ਹੈ ਅਤੇ ਦਿੱਲੀ ਏਅਰਪੋਰਟ ਤੋਂ ਜੁਗਨੂ ਨੂੰ ਕਾਬੂ ਕੀਤਾ ਗਿਆ। ਜੁਗਨੂ ਤੇ ਜਿਹੜਾ ਕਾਫੀ ਜਿਹੜੇ ਆ ਕਈ ਪਹਿਲਾਂ ਵੀ ਜਿਹੜੇ ਆ ਦੋਸ਼ ਲੱਗੇ ਹੋਏ ਆ, ਤਾਂ ਉੱਥੇ Sidhu Moosewala ਕਤਲकांਡ ਮਾਮਲੇ 'ਚ ਅਹਿਮ ਦੋਸ਼ੀ ਹੈ, ਅਹਿਮ ਮੁਲਜ਼ਮ ਹੈ ਜਿਹੜਾ ਜੁਗਨੂ ਹੈ। ਤੇ ਪੁਲਿਸ ਮਾ ਵੱਲੋਂ ਹਰ ਪੱਖ ਤੋਂ ਜਿਹੜੀ ਆ Sidhu Moosewala ਕਤਲकांਡ ਦੀ ਜਾਂਚ ਪੜਤਾਲ ਹਲੇ ਚੱਲ ਰਹੀ ਹੈ ਤੇ ਜਿੱਥੇ ਦੋਸ਼ੀਆਂ ਨੂੰ ਜਿਹੜਾ ਕਿ ਦੋਸ਼ ਉਹਨਾਂ ਤੇ ਆਇਦ ਕਰ ਦਿੱਤੇ ਨੇ ਤੇ ਜਲਦ ਹੀ ਕੋਈ ਵੱਡਾ ਫੈਸਲਾ ਵੀ ਮਾਨਸਾ ਕੋਰਟ ਦਾ ਆਉਣ ਵਾਲਾ। ਤਾਂ ਦੂਜੇ ਪਾਸੇ ਹੁਣ Sidhu Moosewala ਕਤਲकांਡ ਵਿੱਚ ਜਿਹੜਾ ਜੁਗਨੂ ਹੈ, ਉਸ ਤੇ ਵੱਡੀ ਕਾਰਵਾਈ ਹੋਈ ਹੈ, ਤਾਂ ਉਸ ਨੂੰ ਕਾਬੂ ਕੀਤਾ ਗਿਆ ਦਿੱਲੀ ਏਅਰਪੋਰਟ ਤੋਂ। ਤਾਂ ਜੁਗਨੂ ਨੂੰ ਜਿੱਥੇ ਦੇਖਿਆ ਜਾ ਰਿਹਾ, ਜਿੱਥੇ ਇੱਕ ਪਾਸੇ ਕੋਰਟ ਵਿੱਚ ਇਹ ਮਾਮਲਾ ਟ੍ਰਾਇਲ ਤੇ ਆ ਤੇ ਗਵਾਹੀਆਂ ਤੇ ਮਾਮਲਾ ਚੱਲ ਰਿਹਾ, ਤੇ ਉੱਥੇ ਹੀ ਹੁਣ ਵੱਡੀ ਕਾਰਵਾਈ ਹੋਈ ਹੈ ਕਿ ਦਿੱਲੀ ਏਅਰਪੋਰਟ ਤੋਂ ਜੁਗਨੂ ਨੂੰ ਕਾਬੂ ਕੀਤਾ ਗਿਆ। ਤਾਂ Sidhu Moosewala ਕਤਲ ਮਾਮਲੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਹੋਰ ਮੁਲਜ਼ਮ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਮੁਲਜ਼ਮ ਜੀਵਨ ਜੋਤ ਉਰਫ ਜੁਗਨੂ, ਉਸ ਨੂੰ ਕਾਬੂ ਕਰਕੇ ਮਾਨਸਾ ਲਿਆਂਦਾ ਜਾਏਗਾ ਪੁਲਿਸ ਵੱਲੋਂ ਤੇ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ। ਤਾਂ ਬੀਤੇ ਲੰਬੇ ਸਮੇਂ ਤੋਂ ਮਾਨਸਾ ਪੁਲਿਸ ਨੂੰ ਇਸ ਦੋਸ਼ੀ ਦੀ, ਇਸ ਮੁਲਜ਼ਮ ਦੀ ਜਿਹੜੀ ਆ ਉਹ ਭਾਲ ਸੀ ਅਤੇ ਲਗਾਤਾਰ ਜਿਹੜੇ ਛਾਪੇਮਾਰੀ ਚੱਲ ਰਹੀ ਸੀ, ਪਰ ਜਿਵੇਂ ਹੀ ਇਹ ਦਿੱਲੀ ਏਅਰਪੋਰਟ ਤੇ ਪਹੁੰਚਦਾ ਹੈ ਤਾਂ ਨਾਲ ਦੀ ਨਾਲ ਹੀ ਮੌਕੇ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਦਿੱਲੀ ਪੁਲਿਸ ਵੱਲੋਂ ਤੇ ਕਾਬੂ ਕੀਤਾ ਜਾਂਦਾ ਹੈ ਉਕਤ ਮੁਲਜ਼ਮ ਨੂੰ। ਤਾਂ ਹੁਣ ਹਾਂ ਮਾਨਸਾ ਲਿਆਂਦਾ ਜਾਏਗਾ ਜੁਗਨੂ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Sidhu Moosewala ਕਤਲकांਡ ਮਾਮਲੇ 'ਚ ਮੁਲਜ਼ਮ ਜੀਵਨ ਜੋਤ ਉਰਫ ਜੁਗਨੂ ਨੂੰ ਗ੍ਰਿਫਤਾਰ ਕਰ ਲਿਆ ਗਿਆ।